ਅੱਜ ਦੀ ਕਹਾਣੀ ਹੈ ਆਪਣੇ ਉੱਤੇ ਪਈਆਂ ਜ਼ਿੰਮੇਵਾਰੀਆਂ ਤੇ। ਕੁਝ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ, ਜਿਸ ਦੇ ਪਿਤਾ ਜੀ ਦਾ ਸਾਇਆ ਉਸ ਦੇ ਸਿਰ ਉੱਤੋਂ ਉੱਠ ਚੁੱਕਾ ਸੀ। ਉਸ ਦੀ ਮਾਂ ਤੇ ਛੋਟੀ ਭੈਣ ਹੀ ਉਸ ਦਾ ਸਹਾਰਾ ਸਨ, ਪਰ ਉਸ ਦਾ ਮਨ ਸਾਰਾ ਦਿਨ ਚਿੰਤਾਵਾਂ ਵਿੱਚ ਡੁੱਬਿਆ ਰਹਿੰਦਾ। ਭੈਣ ਦੀ ਪੜ੍ਹਾਈ ਦੀ ਫਿਕਰ, ਉਸ ਦੇ ਵਿਆਹ ਦੀ ਟੈਨਸ਼ਨ, ਘਰ ਦੀਆਂ ਜ਼ਿੰਮੇਵਾਰੀਆਂ ਤੇ ਆਪਣੇ ਭਵਿੱਖ ਦਾ ਡਰ। ਸਵੇਰੇ ਅੱਖਾਂ ਖੁੱਲ੍ਹਦੀਆਂ ਨਹੀਂ ਸੀ ਕਿ ਚਿੰਤਾਵਾਂ ਦਾ ਝੁੰਡ ਲਹਿਰਨ ਲੱਗ ਪੈਂਦਾ। ਖੁਸ਼ੀ ਨਾਂ ਦੀ ਚੀਜ਼ ਉਸ ਦੀ ਜ਼ਿੰਦਗੀ ਵਿੱਚ ਨਹੀਂ ਸੀ। ਸਾਰਾ ਦਿਨ ਡਿਪਰੈਸ਼ਨ ਵਿੱਚ ਘੁੰਮਦਾ। ਇੱਕ ਦਿਨ ਉਸਨੇ ਆਪਣੀ ਮਨ ਦੀ ਗੱਲ ਇੱਕ ਬਜ਼ੁਰਗ ਨੂੰ ਦੱਸੀ, ਜੋ ਉਸ ਦਾ ਸੱਜਣ ਵੀ ਸੀ। ਬਜ਼ੁਰਗ ਨੇ ਧੀਰਜ ਨਾਲ ਉਸ ਦੀ ਸਾਰੀ ਗੱਲ ਸੁਣੀ ਤੇ ਕਿਹਾ, ਪੁੱਤਰ, ਕੱਲ੍ਹ ਸਵੇਰੇ ਪਿੰਡ ਦੀ ਨਦੀ ਕੋਲ ਮੈਨੂੰ ਮਿਲ। ਅਗਲੇ ਦਿਨ ਲੜਕਾ ਨਦੀ ਕੋਲ ਪਹੁੰਚਿਆ ਤਾਂ ਬਜ਼ੁਰਗ ਪਹਿਲਾਂ ਹੀ ਉੱਥੇ ਖੜ੍ਹੇ ਸਨ। ਮੁੰਡੇ ਨੇ ਪੁੱਛਿਆ, ਬਾਬਾ ਜੀ, ਤੁਸੀਂ ਮੈਨੂੰ ਕੀ ਸਮਝਾਉਣਾ ਚਾਹੁੰਦੇ ਹੋ? ਬਜ਼ੁਰਗ ਨੇ ਮੁਸਕਰਾ ਕੇ ਕਿਹਾ, ਪਹਿਲਾਂ ਨਦੀ ਦੇ ਪਾਰ ਜਾਈਏ, ਫਿਰ ਗੱਲ ਕਰਦੇ ਹਾਂ। ਉੱਥੇ ਕੋਲ ਹੀ ਇੱਕ ਕਿਸ਼ਤੀ ਪਈ ਸੀ। ਲੜਕੇ ਨੇ ਝੱਟ ਕਿਹਾ, ਚੱਲੋ ਬਾਬਾ ਜੀ, ਕਿਸ਼ਤੀ ਵਿੱਚ ਬੈਠ ਕੇ ਨਦੀ ਨੂੰ ਪਾਰ ਕਰੀਏ। ਬਜ਼ੁਰਗ ਹੱਸ ਪਿਆ ਤੇ ਕਹਿਣ ਲੱਗੇ, ਨਾ, ਅਸੀਂ ਤਾਂ ਨਦੀ ਉਦੋਂ ਪਾਰ ਕਰਾਂਗੇ ਜਦੋਂ ਇਹ ਸੁੱਕ ਜਾਵੇਗੀ ਤੇ ਨਵੀਂ ਜ਼ਮੀਨ ਦਿਖੇਗੀ। ਲੜਕਾ ਹੈਰਾਨ ਹੋ ਗਿਆ, ਬਾਬਾ ਜੀ, ਜੇ ਨਦੀ ਸੁੱਕਣ ਦੀ ਉਡੀਕ ਕਰਾਂਗੇ ਤਾਂ ਅਸੀਂ ਕਦੇ ਪਾਰ ਨਹੀਂ ਜਾ ਸਕਦੇ। ਬਜ਼ੁਰਗ ਨੇ ਮੁਸਕਰਾਉਂਦੇ ਹੋਏ ਕਿਹਾ, ਬਸ ਇਹੀ ਗੱਲ ਤੈਨੂੰ ਸਮਝਾਉਣੀ ਸੀ। ਜਿਵੇਂ ਤੂੰ ਸੋਚ ਰਿਹਾ ਕਿ ਨਦੀ ਸੁੱਕਣ ਦੀ ਉਡੀਕ ਕਰਦੇ ਪਾਰ ਨਹੀਂ ਜਾ ਸਕਦਾ, ਉਸੇ ਤਰ੍ਹਾਂ ਜ਼ਿੰਦਗੀ ਵਿੱਚ ਵੀ ਕਈ ਲੋਕ ਸੋਚਦੇ ਨੇ, ਜਦ ਮੇਰੀਆਂ ਸਾਰੀਆਂ ਜ਼ਿੰਮੇਵਾਰੀਆਂ ਖਤਮ ਹੋਣਗੀਆਂ, ਜਦ ਮੈਂ ਸੈਟਲ ਹੋ ਜਾਵਾਂਗਾ, ਤਦ ਖੁਸ਼ੀ ਮਨਾਵਾਂਗਾ। ਪਰ ਪੁੱਤਰ, ਉਹ ਸਮਾਂ ਕਦੇ ਨਹੀਂ ਆਉਂਦਾ। ਤੂੰ ਜਿੰਨਾ ਮਰਜ਼ੀ ਵੱਡਾ ਹੋ ਜਾ, ਜਿੰਨੇ ਮਰਜ਼ੀ ਪੈਸੇ ਕਮਾ ਲੈ, ਚਿੰਤਾਵਾਂ ਕਦੇ ਨਹੀਂ ਮੁੱਕਦੀਆਂ। ਜ਼ਿੰਮੇਵਾਰੀਆਂ ਤਾਂ ਹਰ ਦਿਨ ਨਵੀਆਂ ਬਣਦੀਆਂ ਰਹਿੰਦੀਆਂ ਨੇ। ਇਹ ਸਭ ਤਾਂ ਉਦੋਂ ਮੁੱਕੇਗਾ ਜਦੋਂ ਤੂੰ ਖੁਦ ਮੁੱਕ ਜਾਵੇਗਾ। ਇਸ ਲਈ ਜ਼ਿੰਦਗੀ ਨੂੰ ਇੱਕ ਸਫ਼ਰ ਵਾਂਗ ਜੀ, ਸੰਘਰਸ਼ ਨੂੰ ਮਜ਼ੇ ਨਾਲ ਲੈ, ਜੋ ਅੱਜ ਹੈ ਉਸ ਵਿੱਚ ਖੁਸ਼ ਰਹਿ। ਇਹ ਸਫ਼ਰ ਇੱਕ ਦਿਨ ਯਾਦ ਆਵੇਗਾ ਤਾਂ ਤੈਨੂੰ ਲੱਗੇਗਾ ਇਹੀ ਤਾਂ ਜ਼ਿੰਦਗੀ ਦੇ ਸਭ ਤੋਂ ਸੋਹਣੇ ਪਲ ਸਨ।
ਜੇ ਤੁਹਾਨੂੰ ਇਹ ਕਹਾਣੀ ਮੇਰੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਸਬਰ ਤੇ ਸ਼ੁਕਰ ਕਰੋ ਪਰਮਾਤਮਾ ਦਾ ਤੇ ਆਪਣੇ ਮਾਪਿਆਂ ਤੇ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ।